ਸਤਿ ਸ਼੍ਰੀ ਅਕਾਲ ਜੀ। ਸਾਡੇ ਲਚਕਾਣੀ ਤੋਂ ਸਾਡੇ ਕੁਝ ਸਾਥੀ ਜਿਹੜੇ ਸੀ, ਉਹ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ। ਬੜੀ ਦੁਖਦਾਈ ਖਬਰ ਮੈਨੂੰ ਮਿਲੀ ਕਿ ਉਹਨਾਂ ਦੀ ਟਰਾਲੀ ਦੇ ਵਿੱਚ ਪਿੱਛੋਂ ਕਿਸੇ ਨੇ ਆ ਕੇ ਟਰੱਕ ਮਾਰਿਆ ਔਰ ਟਰਾਲੀ ਵੀ ਉਲਟ ਗਈ। ਔਰ ਉਹਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਦੁਖਦਾਈ ਸੀਗਾ ਵੀ ਸਾਡੇ ਇੱਕ ਸਾਥੀ ਦੀ ਜਾਨ ਚਲੀ ਗਈ ਔਰ ਦੋ ਹਸਪਤਾਲ 'ਚ ਭਰਤੀ ਸੀ। ਮੈਂ ਉਹਨਾਂ ਨੂੰ ਮਿਲਿਆ, ਮਨ ਬਹੁਤ ਉਦਾਸ ਹੈ ਔਰ ਬਹੁਤ ਜਿਹੜੀ ਉਹਨਾਂ ਦੀ ਪਰਿਵਾਰਾਂ ਦੀ ਪੀੜਾ ਹੈਗੀ ਆ। ਜਿਹੜਾ ਸਾਥੀ ਚਲਾ ਗਿਆ, ਉਹਦੇ ਦੋ ਬੇਟੀਆਂ ਉਹਦੀਆਂ, ਇੱਕ ਬੇਟਾ ਛੋਟਾ ਜਿਹਾ ਔਰ ਕਮਾਉਣ ਵਾਲਾ ਉਹ ਇਕੱਲਾ ਹੀ ਸੀਗਾ। ਸੋ ਇੱਕਦਮ ਜਿਹੜਾ ਹੈਗਾ ਸਾਰਾ ਪਰਿਵਾਰ ਜਿਹੜਾ ਹੈਗਾ ਉਹ ਬੇਸਹਾਰਾ। ਔਰ ਲੇਕਿਨ ਮੈਂ ਉਹਨਾਂ ਨੂੰ ਮਿਲ ਕੇ ਮੈਂ ਇਹ ਦਿਲਾਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਉਹਨਾਂ ਦੀ ਪੂਰੀ ਟੇਕ ਕੇਅਰ ਕਰਾਂਗੇ ਔਰ ਜਿਹੜੇ ਦੋਸ਼ੀ ਹੈਗੇ ਉਹਨਾਂ 'ਤੇ ਕਾਰਵਾਈ ਵੀ ਕਰਾਵਾਂਗੇ। ਅਤੇ ਜਿਹੜੇ ਦੋਨੋਂ ਹਸਪਤਾਲ 'ਚ ਦਾਖਲ ਹੈ, ਮੈਂ ਉਹਨਾਂ ਨੂੰ ਵੀ ਮਿਲਿਆ ਔਰ ਉਹਨਾਂ ਨੂੰ ਜਿਹੜੇ ਪਰਿਵਾਰਾਂ ਨੂੰ ਅਤੇ ਉਹਨਾਂ ਦਾ ਇਲਾਜ ਕਰਾ ਰਹੇ ਹਾਂ ਅਸੀਂ ਫਰਿਸ਼ਤੇ 'ਚੋਂ। ਔਰ ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ। ਅਸੀਂ ਉਹਨਾਂ ਦੀ ਵੈਸੇ ਵੀ ਜਿਹੜੀ ਹੈਗੀ ਆ ਹਰ ਸੰਭਵ ਕੋਸ਼ਿਸ਼ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ, ਇਲਾਜ ਵੀ ਕਰਾਵਾਂਗੇ ਉਹਨਾਂ ਦਾ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬਹੁਤ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਉਣ ਉਹ। ਅਤੇ ਜਿਹੜਾ ਸਾਥੀ ਵਿਛੜ ਗਿਆ, ਉਹਦੇ ਵੀ ਪਰਿਵਾਰ ਦੀ ਅਸੀਂ ਬਾਂਹ ਫੜਾਂਗੇ ਔਰ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ, ਬਟ ਉਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ। ਸੋ ਮੇਰੀ ਅੱਗੇ ਵਾਸਤੇ ਜਿਹੜੇ ਬੰਦੇ ਵੀ ਰਾਹਤ ਸਮੱਗਰੀ ਲੈ ਕੇ ਜਾਂਦੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਦੱਸ ਦਿਆ ਕਰੋ, ਅਸੀਂ ਕੋਈ ਤੁਹਾਡੇ ਵਾਸਤੇ ਕੋਈ ਟਰੱਕ ਦਾ ਜਾਂ ਹੋਰ ਕੋਈ ਬੰਦੋਬਸਤ ਕਰ ਦਿਆ ਕਰਾਂਗੇ। ਅਤੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਇਸ ਵੇਲੇ, ਕਿਉਂਕਿ ਉਹ ਪਹਿਲਾਂ ਹੀ ਪੰਜਾਬ ਦੇ ਵਿੱਚ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਹੜ੍ਹਾਂ ਦੇ ਰੂਪ ਦੇ ਵਿੱਚ, ਅਤੇ ਇਹ ਬੜਾ ਇੱਕ ਬਹੁਤ ਹੀ ਮੇਰੇ ਜਿਹੜਾ ਹੈਗਾ ਇੱਕ ਮੈਨੂੰ ਸਦਮਾ ਲੱਗਿਆ। ਔਰ ਇਹ ਪਰਿਵਾਰ ਵਾਸਤੇ ਖਾਸ ਕਰਕੇ ਜਿਹੜਾ ਸਾਥੀ ਚਲਾ ਗਿਆ ਉਹਨਾਂ ਦੇ ਪਰਿਵਾਰ ਲਈ ਬੜਾ ਅਸਹਿ ਦੁੱਖ ਹੈ ਇਹ। ਲੇਕਿਨ ਸਾਰਾ ਨਗਰ ਹੋ ਕੇ ਮਦਦ ਕਰ ਰਿਹਾ ਔਰ ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ।
Sir, I response
ਚਲੋ, ਅੱਛਾ ਚਲੋ, ਬਚਾਅ ਹੋ ਗਿਆ ਜੀ ਬਾਲ ਬਾਲ।
ਹਾਂ ਜੀ, ਬਚਾਅ।
ਚਲੋ, ਇਹ ਤਾਂ ਭਾਈ ਬਹੁਤ ਨੇਕ ਕੰਮ ਸੇਵਾ ਕਰਨ ਜਾ ਰਹੇ ਸੀਗੇ। ਚਲੋ।
ਹਾਂ ਜੀ।
ਕੋਈ ਨਹੀਂ, ਇਹ ਵੀ ਤੁਹਾਡਾ ਇਹਦਾ ਵੀ ਆਪਰੇਸ਼ਨ ਕਰਾਂਗੇ ਜੀ, ਠੀਕ ਹੋ ਜਾਏਗਾ ਜੀ, ਚੱਲ ਪਊਗਾ ਆਪਣਾ ਜੀ।
ਠੀਕ ਹੈ ਜੀ।
ਤੁਹਾਡੀ ਭਾਵਨਾ ਬਹੁਤ ਅੱਛੀ ਸੀ, ਵਾਹਿਗੁਰੂ ਭਲੀ ਕਰੇਗਾ ਜੀ।
ਹਾਂ।
ਚਲੋ, ਇੱਥੇ ਹੀ ਹੋ ਗਿਆ, ਖੰਨੇ ਕੋਲ ਹੀ ਹੋ ਗਿਆ ਨਾ?
ਹਾਂ ਜੀ, ਪਿੱਛੇ ਲੱਗਿਆ।
ਅੱਛਾ, ਪਿੱਛੋਂ ਆ ਕੇ ਮਾਰਿਆ ਟਰੱਕ ਉਹਨੇ?
ਪਿੱਛੋਂ ਮਾਰਿਆ।
ਓਏ ਹੋਏ, ਉਹ ਵੀ ਦਿਨ ਦਿਹਾੜੇ ਮਤਲਬ ਨਾ?
ਹਾਂ ਜੀ।
11, 10:30, 11 ਵਜੇ ਸਵੇਰੇ।
ਦੱਸੋ, ਮਤਲਬ ਨਹੀਂ ਤਾਂ ਬੰਦਾ ਹਾਂ, ਐਕਸੀਡੈਂਟ ਤਾਂ ਬਹੁਤ ਭੈੜਾ ਹੋਇਆ ਜੀ।
11:30 ਦਾ ਮੇਰੇ ਕੋਲ ਫੋਨ ਆ ਗਿਆ ਸੀ ਮੈਂ।
ਹਾਂ ਜੀ।
ਪਰ ਸੀ ਕਿੱਥੇ ਪਤਾ ਨਹੀਂ ਲੱਗਦਾ। ਚਲੋ, ਖੂਨ ਵਗੈਰਾ ਵੀ, ਅੱਛਾ, ਬਲੱਡ ਚੱਲ ਰਿਹਾ ਨਾ, ਬਲੱਡ ਲਾਸ ਤਾਂ ਹੋਇਆ ਹੀ ਹੋਣਾ ਨਾ।
ਖੂਨ ਬਹੁਤ ਨਿਕਲਿਆ ਜੀ।
ਚਲੋ ਕੋਈ ਨਹੀਂ, ਵਾਹਿਗੁਰੂ ਭਲੀ ਕਰੇਗਾ ਜੀ। ਬਚਾਅ ਹੋ ਗਿਆ ਜੀ, ਜਿਹੜਾ ਸਿਰ ਦੀ ਸੱਟ ਅੰਦਰ ਜ਼ਿਆਦਾ ਨਹੀਂ ਹੈ, ਉਹ ਬਚਾਇਆ ਜੀ।
ਹਾਂ।
ਸਕੈਨ ਕਲੀਅਰ ਆ ਗਿਆ, ਸੋ ਬਾਕੀ ਤਾਂ ਹੱਡੀ ਤਾਂ ਚਲੋ ਜੁੜ ਜਾਏਗੀ, ਥੋੜ੍ਹਾ ਟਾਈਮ ਲੱਗੇਗਾ।
ਠੀਕ ਹੈ।
ਚਲੋ, ਹਰ ਸੰਭਵ ਕਰਾਂਗੇ ਜੀ ਕੋਸ਼ਿਸ਼ ਜੋ ਵੀ ਹੋ ਸਕਦਾ।